ਅੱਜ ਅਸੀਂ ਲੋਕ ਇਨਸਾਫ ਮੰਚ ਵੱਲੋਂ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਹਰਮੀਰ ਦੇ ਜਿਹੜੇ ਕਾਤਲ ਆ, ਉਹਨਾਂ ਨੂੰ ਫਾਹੇ ਲਾਉਣ ਦੀ ਮੰਗ ਕਰ ਰਹੇ ਆ ਵੀ ਉਹਨਾਂ ਨੂੰ ਫਾਹੇ ਲਾਇਆ ਜਾਵੇ ਜਲਦੀ ਤੋਂ ਜਲਦੀ। ਜਿਹੜਾ ਕੇਸ ਆ ਉਹਨੂੰ ਟਰੈਕ ਤੇ ਲਾ ਕੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਬੜੀ ਬੇਰਹਿਮੀ ਨਾਲ ਉਹਨਾਂ ਨੂੰ ਕਤਲ ਕੀਤਾ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਫਾਹੇ ਲਾਇਆ ਜਾਵੇ। ਤੇ ਸਰਕਾਰ ਤੋਂ ਮੰਗ ਕਰਦੇ ਆ ਵੀ ਜਿਹੜੇ ਇਦਾਂ ਦੇ ਗੁੰਡੇ ਅਨਸਰ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਇੱਥੋਂ ਪੰਜਾਬ ਚੋਂ ਚੱਲਦਾ ਕੀਤਾ ਜਾਵੇ। ਜਿਹੜੇ ਇਦਾਂ ਦੇ ਮਾੜੇ ਅਨਸਰ ਇੱਥੇ ਆ ਕੇ ਜਿਹੜੇ ਇਦਾਂ ਦੇ ਕੰਮ ਕਰ ਰਹੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਇੱਥੋਂ ਚੱਲਦਾ ਕੀਤਾ ਜਾਵੇ। ਤੇ ਹੋਰ ਅਸੀਂ ਪਰਿਵਾਰ ਦੇ ਨਾਲ ਜਿਹੜੀ ਅੱਜ ਡੂੰਘੀ ਹਮਦਰਦੀ ਪ੍ਰਗਟ ਕਰਦੇ ਆ, ਨਾਲ ਨਾਲ ਹਮੀਰ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ, ਜਿਹੜਾ ਬੱਚਾ ਸਾਡੇ ਕੋਲੋਂ, ਸਾਡੀ ਬੱਚੀ ਕੋਲੋਂ, ਸਾਡੀ ਭੈਣ ਜੀ ਕੋਲੋਂ ਸਦਾ ਲਈ ਖੋਹ ਲਿਆ, ਉਹ ਮੁੜ ਕੇ ਵਾਪਸ ਨਹੀਂ ਆਉਣਾ। ਉਹਨਾਂ ਨੂੰ ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੈਣ ਦੇ ਲੋਕਾਂ।
ਫਗਵਾੜੇ ਦੀ ਧਰਤੀ ਦੇ ਉੱਪਰ ਲੋਕ ਇਨਸਾਫ ਮੰਚ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਜਿਹੜਾ ਸਾਂਝੇ ਤੌਰ ਦੇ ਉੱਪਰ ਕੈਂਡਲ ਮਾਰਚ ਤੇ ਰੋਸ ਮਾਰਚ ਕੀਤਾ ਜਾ ਰਿਹਾ, ਬਹੁਤ ਵੱਡੇ ਪੱਧਰ ਦੇ ਉੱਪਰ ਕੀਤਾ ਜਾ ਰਿਹਾ, ਜਿੱਥੇ ਅਸੀਂ ਅੱਜ ਇਹ ਰੋਸ ਮਾਰਚ ਕਰਕੇ ਇਸ ਗੱਲ ਦੀ ਇੱਥੇ ਜਿਹੜਾ ਹਰਵੀਰ ਦਾ ਪਰਿਵਾਰ ਆ, ਉਹਦੇ ਲਈ ਜਿੱਥੇ ਇਨਸਾਫ ਦੀ ਮੰਗ ਕਰਦੇ ਆ, ਉਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕਰਦੇ ਆ ਕਿ ਜਿਹੜਾ ਉਹ ਕਾਤਲ ਆ, ਉਹਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਫਾਸਟ ਟਰੈਕ ਦੀ ਅਦਾਲਤ ਦੇ ਵਿੱਚ ਉਹਦਾ ਮੁਕੱਦਮਾ ਚਲਾ ਕੇ ਉਹਨੂੰ ਜਲਦ ਤੋਂ ਜਲਦ ਜਿਹੜਾ ਫਾਂਸੀ ਤੇ ਲਟਕਾਉਣਾ ਚਾਹੀਦਾ। ਉਹਦੇ ਨਾਲ ਨਾਲ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਆ, ਚਾਹੇ ਪੰਜਾਬ ਦੀ ਆ, ਔਰ ਉਹਦੇ ਨਾਲ ਨਾਲ ਉਹਨਾਂ ਨੂੰ ਘੱਟੋ ਘੱਟ ਸਟੇਟ ਮਾਈਗ੍ਰੇਸ਼ਨ ਪਾਲਿਸੀ ਕੋਈ ਇਸ ਤਰੀਕੇ ਦੀ ਬਣਾਉਣੀ ਚਾਹੀਦੀ ਆ, ਜਿਹਦੇ ਨਾਲ ਕੋਈ ਕ੍ਰਿਮੀਨਲ ਬੰਦਾ ਦੂਜੀ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਨਾ ਜਾ ਸਕੇ। ਔਰ ਉਹਦੇ ਨਾਲ ਨਾਲ ਜਿੱਥੇ ਤੱਕ ਸਾਡੇ ਬੱਚੇ ਘਰਾਂ ਦੇ ਅੰਦਰ ਸੁਰੱਖਿਅਤ ਨਹੀਂ ਹੈ, ਮੁਹੱਲਿਆਂ ਦੇ ਅੰਦਰ ਸੁਰੱਖਿਅਤ ਨਹੀਂ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਵੀ ਯਕੀਨੀ ਬਣਾਇਆ ਜਾਣਾ ਚਾਹੀਦਾ।
ਬੋਲੇ ਸੋ ਨਿਹਾਲ।
ਜਿਸ ਕੁਕਰਮ ਕਰਕੇ ਪੂਰੇ ਪੰਜਾਬ ਦੀ ਧਰਤ ਤੇ ਕਾਇਨਾਤ ਕੁਦਰਤ ਕੁਰਲਾ ਉੱਠੀ ਹੈ। ਇੱਕ ਖਬਰ, ਇੱਕ ਆਵਾਜ਼, ਜਿਸ ਆਵਾਜ਼ ਨੇ, ਜਿਸ ਖਬਰ ਨੇ ਹਰ ਇੱਕ ਪੰਜਾਬੀ ਦਾ ਇਸ ਵਕਤ ਜੀਣਾ ਵੀ ਔਖਾ ਕੀਤਾ ਪਿਆ ਤੇ ਕਈ ਘਰਾਂ ਵਿੱਚ ਰੋਟੀ ਤੱਕ ਨਹੀਂ ਪੱਕਦੀ। ਉਹ ਕਿਹੜੀ ਖਬਰ ਤੇ ਕਿਹੜੀ ਆਵਾਜ਼ ਹੈ? ਆਵਾਜ਼ ਹੈ ਕਿ
ਮੈਨੂੰ ਬਾਲ ਨਹੀਂ ਮੋਮਬੱਤੀ।
ਉਹ ਬੱਚੀ ਕਹਿ ਰਹੀ ਕਿ ਮੈਨੂੰ ਫਾਂਸੀ ਨਹੀਂ ਆਉਣੀ। ਇਹ ਕੁਕਰਮ ਜੋ ਹੁਸ਼ਿਆਰਪੁਰ ਵਿੱਚ ਹਰਵੀਰ, ਜੋ ਮਹਿਜ਼ 4 ਤੋਂ 5 ਸਾਲ ਦੇ ਬੱਚੇ ਨਾਲ ਹੋਇਆ, ਅੱਜ ਉਸ ਨੇ ਪੂਰੀ ਦੁਨੀਆ ਨੂੰ ਵਰਲਡ ਲੈਵਲ ਤੇ ਸੋਸ਼ਲ ਮੀਡੀਆ ਰਾਹੀਂ ਹਿਲਾ ਕੇ ਰੱਖ ਦਿੱਤਾ ਹੈ। ਅੱਜ ਇਸ ਦਾ ਕੈਂਡਲ ਮਾਰਚ ਇੱਕ ਵੱਡੇ ਪੱਧਰ ਤੇ, ਇੱਕ ਜੰਗੀ ਪੱਧਰ ਤੇ ਕਹਿ ਸਕਦੇ ਹਾਂ ਕਿ ਲੋਕਾਂ ਦਾ ਆਪ ਮੁਹਾਰੇ ਇਕੱਠ।
ਲੋਕ ਇਨਸਾਫ ਮੰਚ ਫਿਲੌਰ ਦੇ ਝੰਡੇ ਹੇਠ ਇਕੱਠਾ ਹੋ ਕੇ ਸਰਕਾਰ ਤੋਂ ਸਵਾਲ ਪੁੱਛ ਰਿਹਾ ਹੈ ਤੇ ਨਾਲ ਦੀ ਨਾਲ ਇਹ ਮੰਗ ਕਰ ਰਿਹਾ, ਗੁਹਾਰ ਕਰ ਰਿਹਾ ਕਿ ਇਸ ਦਰਿੰਦੇ ਨੂੰ ਜਲਦੀ ਤੋਂ ਜਲਦੀ ਫਾਹੇ ਲਾਇਆ ਜਾਵੇ। ਇਸ ਮੰਚ ਰਾਹੀਂ ਤੇ ਮੰਚ ਦੇ ਨਾਲ ਸਾਰੇ ਜੁੜੇ ਛੋਟੇ ਵੱਡੇ ਮਾਈ ਭਾਈ ਤੇ ਅਨੇਕਾਂ ਜਥੇਬੰਦੀਆਂ, ਜਿਨ੍ਹਾਂ ਨੇ ਸਾਰੇ ਯੂਥ ਹੋਵੇ, ਚਾਹੇ ਬਜ਼ੁਰਗ ਹੋਣ, ਚਾਹੇ ਛੋਟੇ ਬੱਚੇ ਹੋਣ, ਮਾਤਾਵਾਂ ਸਾਡੀਆਂ ਭੈਣਾਂ, ਜੋ ਇਹ ਉਹਨਾਂ ਅੰਦਰ ਇੱਕ ਦਰਦ ਅਜੇ ਠੰਡਾ ਨਹੀਂ ਹੋਇਆ, ਉਹਨਾਂ ਦੇ ਜੋ ਬਲੂੰਦਰੇ ਹੋਏ ਕਲੇਜੇ ਅਜੇ ਉਹਨੂੰ ਪੂਰੀ ਸ਼ਾਂਤੀ ਨਹੀਂ ਮਿਲੀ ਜਦ ਤੱਕ ਉਹ ਦਰਿੰਦਾ ਫਾਹੇ ਨਹੀਂ ਲੱਗ ਜਾਂਦਾ। ਤੇ ਪੂਰੇ ਪੰਜਾਬ ਦੀਆਂ ਮਾਤਾਵਾਂ, ਪੂਰੇ ਪੰਜਾਬ ਦੇ ਛੋਟੇ ਬੱਚੇ ਇਹ ਹੁਣ ਚੁੱਪ ਨਹੀਂ ਬੈਠਣਗੇ। ਲੋਕ ਇਨਸਾਫ ਮੰਚ ਵੱਲੋਂ ਪੰਜਾਬੀਓ, ਦੋਸਤੋ, ਸੱਜਣੋ, ਮਿੱਤਰੋ, ਮਾਤਾਵਾਂ, ਭੈਣਾਂ, ਸਾਰਿਆਂ ਦਾ ਇਹ ਲੋਕ ਇਨਸਾਫ ਮੰਚ ਵੱਲੋਂ ਤਹਿ ਦਿਲੋਂ ਧੰਨਵਾਦ ਆ। ਤੁਸੀਂ ਫਿਲੌਰ ਦੇ ਕੈਂਡਲ ਮਾਰਚ ਤੋਂ ਬਾਅਦ ਤੁਸੀਂ ਫਗਵਾੜੇ ਦੀ ਧਰਤੀ ਤੇ ਅੱਜ ਵੱਡਾ ਇਕੱਠ ਕਰਕੇ ਇਹ ਤਹੱਈਆ ਕਰ ਦਿੱਤਾ ਹੈ ਤੇ ਨਾਲ ਨਾਲ ਤੁਸੀਂ ਇਹ ਦੱਸ ਦਿੱਤਾ ਹੈ ਕਿ ਜਦੋਂ ਕਿਤੇ ਵਿਪਤਾ ਪੈਂਦੀ ਹੈ ਕਿਸੇ ਗਰੀਬ ਪਰਿਵਾਰ ਤੇ ਜਾਂ ਚਾਹੇ ਮਨੁੱਖੀ ਅਧਿਕਾਰਾਂ ਤੇ, ਤਾਂ ਅਸੀਂ ਇੱਕਦਮ ਇਕੱਠੇ ਹੋ ਕੇ ਹਾਅ ਦਾ ਨਾਅਰਾ ਮਾਰਦੇ ਹਾਂ। ਇਹ ਸੱਚ ਜਾਣਿਓ, ਹਾਅ ਦਾ ਨਾਅਰਾ ਹੀ ਸੀ। ਸੋ ਇਹ ਹੁਣ ਵਾਈਬ ਪੰਜਾਬੀਓ ਠੰਡੀ ਨਹੀਂ ਪੈਣੀ ਚਾਹੀਦੀ, ਇਹ ਅੱਗ ਇਹ ਹੁਣ ਬੁਝਣੀ ਨਹੀਂ ਚਾਹੀਦੀ ਜਦ ਤੱਕ ਉਹ ਦਰਿੰਦਾ ਸਲਾਖਾਂ ਦੇ ਪਿੱਛੇ ਤਾਂ ਹੈ ਪਰ ਸੁਰੱਖਿਅਤ ਹੈ, ਜਦ ਤੱਕ ਉਸ ਨੂੰ ਫਾਹੇ ਨਹੀਂ ਲਾਇਆ ਜਾਂਦਾ। ਇਹ ਯਾਦ ਰੱਖਿਓ, ਇਹ ਵੱਡੇ ਵੱਡੇ ਇਕੱਠ, ਜਦ ਤੱਕ ਇਹ ਸਜ਼ਾ, ਇਹ ਫਾਹਾ, ਇਸ ਨੂੰ ਸਜ਼ਾ ਨਹੀਂ ਮਿਲ ਜਾਂਦੀ ਫਾਂਸੀ ਦੀ, ਲੋਕ ਇਨਸਾਫ ਮੰਚ ਦੀ ਟੀਮ, ਲੋਕ ਇਲਾਕਾ ਹਰ ਇੱਕ ਕਦਮ, ਹਰ ਇੱਕ ਮਹਿਜ਼ ਜੋ ਵੀ ਇਹਨਾਂ ਕੋਲੋਂ ਉਦਮ ਹੋਇਆ ਕਰਦੇ ਰਹਿਣਗੇ ਤਾਂ ਕਿ ਪਰਿਵਾਰ ਨੂੰ ਇਸ ਦਾ ਇਨਸਾਫ ਮਿਲ ਸਕੇ। ਸੋ ਇਸ ਲੋਕ ਇਨਸਾਫ ਮੰਚ ਵੱਲੋਂ ਸਾਰੇ ਪੰਜਾਬ ਦਾ, ਪੰਜਾਬੀ ਕੌਮ ਦਾ ਤਹਿ ਦਿਲੋਂ ਧੰਨਵਾਦ।